ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਰਿਸ਼ਤਾ ਰਾਣਾ, brand ambassador of Crystal Switch Care and Miss India Quintessential twenty twenty three। ਅੱਜ ਅਸੀਂ ਆਏ ਹਾਂ K F C ਦੀ ਗ੍ਰੈਂਡ ਓਪਨਿੰਗ ਤੇ ਤੇ ਨਾਲ ਹੀ ਸਾਡੇ ਆ ਰਹੇ ਨੇ ਮੈਂਡੀ ਟੱਕਰ ਜੀ। ਇੱਥੇ K F C ਦੀ ਓਪਨਿੰਗ ਹੋ ਰਹੀ ਹੈ। ਬਹੁਤ ਹੀ ਅੱਛਾ ਸ਼ੋਰੂਮ ਬਣਾਇਆ K F C ਦਾ ਤੇ ਸਾਰੇ ਦਰਸ਼ਕਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਜ਼ਰੂਰ ਇੱਥੇ ਆ ਕੇ ਵਿਜ਼ਿਟ ਕਰੋ।
ਅੱਛਾ, ਕੀ ਕਹਿਣਾ ਚਾਹੋਗੇ ਅੱਗੇ ਫਿਊਚਰ ਵਿੱਚ ਕੀ ਕਰ ਰਹੇ ਹੋ ਤੁਸੀਂ ਅੱਗੇ ਜਾ ਕੇ ਲਾਈਫ?
ਹੁਣ ਸਾਡੇ ਰੀਸੈਂਟਲੀ ਸੈਕੰਡ Song launch ਹੋਇਆ ਸੀ, ਫਸਟ ਨਿਸ਼ਾ ਬਾਨੂ ਜੀ ਨਾਲ ਐਂਡ ਸੈਕੰਡ ਲਾਂਚ ਹੋ ਚੁੱਕਿਆ ਆ। ਸੈਕੰਡ ਜਿਹੜਾ Song ਹੈ ਸਾਡਾ ਧੀ ਲਾਡਲੀ, ਉਹਨੂੰ ਤੁਸੀਂ ਸਾਰੇ ਬਹੁਤ ਪਿਆਰ ਦੇ ਰਹੇ ਹੋ, thank you so ਮੱਚ ਉਹਦੇ ਲਈ। ਐਂਡ ਸਾਡੇ ਹੁਣ ਅਗਲੇ ਪ੍ਰੋਜੈਕਟ ਆ ਰਿਹਾ ਜੋ ਜਲਦੀ ਜਨਵਰੀ ਦੇ ਵਿੱਚ ਲਾਂਚ ਹੋਣੇ ਸ਼ੁਰੂ ਹੋ ਜਾਣਗੇ।
ਕੀ ਕਹਿਣਾ ਚਾਹੋਗੇ, ਫਿਲਮ ਵੱਲੋਂ ਆਫਰ ਆ ਰਿਹਾ ਕੁਛ ਇਸ ਟਾਈਮ ਜਾਂ ਫਿਲਮ ਦੇ ਕੰਮ?
ਹਾਂਜੀ ਹੈ, ਬਟ ਅਸੀਂ Song ਦਾ ਕਰਕੇ then ਉਸ ਤੋਂ ਬਾਅਦ ਇਹਦਾ ਪ੍ਰੋਜੈਕਟ ਤੇ ਫੋਕਸ ਕੀਤਾ ਜਾਏਗਾ ਇਹਨਾਂ ਦੇ।
ਗਿਆ ਸੀਗਾ। So K F C is like obviously very quick, quick and easy, and um, ਅਸੀਂ I think in some time lunch ਹੀ ਕਰਾਂਗੇ K F C ਦਾ।
ਕਿੱਦਾਂ ਲੱਗ ਰਿਹਾ ਲੁਧਿਆਣੇ ਆ ਕੇ?
ਬਹੁਤ ਵਧੀਆ, ਆਲਵੇਜ਼ ਆਲਵੇਜ਼ ਲੁਧਿਆਣੇ ਆ ਕੇ ਬਹੁਤ ਵਧੀਆ ਲੱਗਦਾ ਹੈ। ਐਂਡ K F C ਤਾਂ ਮੇਰੀ ਉਹ ਲਿਸਟ ਵਿੱਚ ਹੈ ਕਿ ਜਦੋਂ ਤੁਹਾਨੂੰ ਜ਼ਿਆਦਾ ਖੋਜੇ ਪੈਂਦੇ ਆ ਭੁੱਖ ਦੇ, so then K F C is good.
ਖਾਧਾ ਕੁਛ ਆ ਕੇ?
ਖਾਣ ਲੱਗੇ ਆ ਥੋੜੀ ਦੇਰ 'ਚ, ਜੇ ਖਿਲਾਉਣਗੇ।
ਕੀ ਕਹਿਣਾ ਚਾਹੋਗੇ?
I like chicken. ਹਾਂਜੀ।
ਮੈਡਮ, ਕੀ ਕਹਿਣਾ, ਕੋਈ ਨਵੀਂ ਪਿਕਚਰ ਆ ਰਹੀ ਹੈ ਜਾਂ ਕੋਈ ਕਾਫੀ
ਹਾਂਜੀ, um, ਅਸੀਂ ਰਾਈਟ now ਤਾਂ ਅਸੀਂ ਸ਼ੂਟਸ ਖਤਮ ਕੀਤੇ ਨੇ, ਬਟ ਆ ਰਹੀ ਨੇ, ਮੇਰੀ ਪਹਿਲੀ ਹੋਮ ਪ੍ਰੋਡਕਸ਼ਨ ਆ ਰਹੀ ਹੈ ਕਿਕਲੀ, ਹਾਈ ਨੀ ਮੇਰੀ ਮੋਟੋ ਆ ਰਹੀ ਹੈ, ਅਹ, ਉਹਦੇ ਲਈ K F C ਬਹੁਤ ਖਾਧਾ ਐਂਡ ਪਾਰਚਨਾ ਦੇ ਆ ਰਹੀ ਹੈ, ਕਾਫੀ ਹੈ, ਵ- ਵਧੀਆ ਲਾਈਨ ਅਪ ਹੈ twenty twenty four ਦਾ।
ਕੀ ਲੋਕਾਂ ਨੂੰ ਮੈਸੇਜ ਦੋਗੇ ਆਪਣੀ ਤਰਫ ਇੱਥੇ ਆਉਣ ਲੋਕੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਵਾਂਗੀ ਕਿ ਖਾਓ ਪੀਓ, ਐਸ਼ ਕਰੋ, ਇੰਜੋਏ।
ਅੱਛਾ ਮੈਡਮ, ਨਵਾਂ ਸਾਲ ਆ ਰਿਹਾ, ਕੀ ਨਵਾਂ ਪਲਾਨ ਕੀ ਹੋਊਗਾ ਨਵੇਂ ਸਾਲ ਦੇ ਲਈ?
ਨਵੇਂ ਸਾਲ I think ਹਜੇ ਤਾਂ ਫੈਮਿਲੀ ਦੇ ਨਾਲ ਹੀ ਆ। ਫੈਮਿਲੀ ਆਏਗੀ ਇੰਗਲੈਂਡ ਤੋਂ, ਇਕੱਠੇ ਅਸੀਂ ਨਵਾਂ ਸਾਲ ਸਪੈਂਡ ਕਰਾਂਗੇ ਐਂਡ ਉਸ ਤੋਂ ਬਾਅਦ ਬਸ ਕੰਮ ਕੰਮ ਐਂਡ ਕੰਮ ਐਂਡ ਫੈਮਿਲੀ।
ਮੈਡਮ, ਮੈਡਮ, ਜੋ ਗਿੱਪੀ ਗਰੇਵਾਲ ਤੇ ਹਮਲਾ ਹੋਇਆ ਹੈ, ਤੁਹਾਨੂੰ ਕੀ
Sorry, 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 sorry sir.
ਨਵੇਂ ਸਾਲ ਦਾ ਮੈਸੇਜ ਕਿੱਦਾਂ ਪੁੱਛ ਸਕਦੇ ਆ ਮੈਡਮ, ਕਿੱਦਾਂ ਲੱਗ ਰਿਹਾ?
Only ਮੈਡਮ ਨੂੰ ਇਹ ਪੁੱਛੋ ਕਿੰਨੇ ਬਰਗਰ ਖਾ ਕੇ ਜਾਣਗੇ?
ਇੱਕ ਮਿੰਟ ਮੈਮ।
ਜਿੰਨੇ ਖਿਲਾ ਦੇਣਗੇ।
ਕਿੰਨੇ ਖਾ ਦੇਣਗੇ? ਚਲੋ ਠੀਕ ਹੈ।
ਮੈਡਮ, ਅੱਜ ਲੁਧਿਆਣੇ ਕਿੱਦਾਂ ਲੱਗ ਰਿਹਾ ਫਿਰ ਅੱਜ? ਪਬਲਿਕ ਕਿੱਦਾਂ ਇਕੱਠੀ, ਕਿੱਦਾਂ ਪਿਆਰ ਕਰਦੇ ਲੋਕੀ ਦੇਖੋ?
ਬਹੁਤ ਵਧੀਆ ਲੱਗਦਾ, it's very nice.
ਜੀ, ਪਲੀਜ਼ ਲੈ ਜਾਈਏ।
ਲੁਧਿਆਣਾ ਹਮੇਸ਼ਾ ਮਤਲਬ ਜਿੱਥੇ ਵੀ ਜਾਓ ਪੰਜਾਬ ਵਿੱਚ ਜਿੱਦਾਂ ਹੀ ਪਿਆਰ ਮਿਲਦਾ।
ਆਹੀ ਪਹਿਲਾਂ
Thank you sir, thank you sir, thank you very much.
Thank you ma'am, thank you.
Sir, ਅਸੀਂ ਅਲੀਜ਼ੀਅਨ ਗਰੁੱਪ ਦੇ ਨਾਮ ਤੇ ਇੱਕ ਅਲੀਜ਼ੀਅਨ ਟਾਵਰ ਸਾਡਾ ਅੱਜ ਪ੍ਰੋਜੈਕਟ ਲਾਂਚ ਹੋਇਆ, ਜਿਹਦੇ 'ਚ ਅਸੀਂ ਅਲੱਗ-ਅਲੱਗ ਬ੍ਰਾਂਡ ਲੈ ਕੇ ਆ ਰਹੇ ਹਾਂ। ਕਨਾਲ ਵਿਊ ਰੋਡ ਦੇ ਉੱਤੇ ਇਹ ਪ੍ਰੋਜੈਕਟ ਲੋਕਾਂ ਦੀ ਕਾਫੀ ਦੂਰ ਕਰ ਰਿਹਾ ਉਹ, ਠੀਕ ਹੈ। ਇਹ 'ਚ ਅਲੱਗ-ਅਲੱਗ ਬ੍ਰਾਂਡ ਆਏ ਆ ਜੇ K F C ਦੀ ਅੱਜ ਓਪਨਿੰਗ ਕਰ ਰਹੇ ਹਾਂ।
ਸਰ, ਏਰੀਏ ਨੂੰ ਦੇਖਦੇ ਹੋਏ ਤੁਸੀਂ ਬਹੁਤ ਇੱਕ ਅੱਛਾ ਏਰੀਆ ਚੁਣਿਆ ਹੈਗਾ।
ਕੀ ਸੋਚਦੇ ਹੋ ਵੀ ਜਿਹੜਾ?
ਸਰ ਦੇਖੋ, ਇੱਥੇ ਇਸ ਇੱਕ ਥੋੜਾ ਜਿਹਾ ਏਰੀਆ ਨੂੰ ਇਸ ਚੀਜ਼ ਦੀ ਜ਼ਰੂਰਤ ਵੀ ਸੀ। ਇਹ ਏਰੀਆ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਲੋਕਾਂ ਨੂੰ ਦੂਰ ਜਾਣਾ ਪੈਂਦਾ ਸੀ, ਬ੍ਰਾਂਡ ਦੀ ਪਰਚੇਜ਼ਿੰਗ ਕਰਨ ਲਈ ਦੂਰ ਜਾਣਾ ਪੈਂਦਾ ਸੀ, ਲੇਕਿਨ ਅੱਜ ਇੱਥੇ ਅਲੱਗ-ਅਲੱਗ ਬ੍ਰਾਂਡ ਸਾਡੇ ਇੱਥੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਅ, ਬਾਬਾ ਚਿਕਨ ਹੋ ਗਿਆ, ਬਰਿਸਟਾ ਹੋ ਗਿਆ, ਅਦਰਸ ਜੂਡੀਓ ਤੇ ਸਾਗਰ ਰਤਨਾ।
ਸਾਗਰ ਰਤਨਾ ਜੀ। ਤੇ ਰੈਡ ਟੇਪ, ਡੋਮੀਨੋਜ਼, ਸਾਰੇ ਬ੍ਰਾਂਡ ਅਸੀਂ ਲੈ ਕੇ ਆ ਰਹੇ
ਰੈੱਡ ਟੇਪ, ਜੋਕੀ, ਸਾਰੇ ਬ੍ਰਾਂਡ ਬਹੁਤ ਜਲਦੀ ਓਪਨ ਹੋ ਰਹੇ ਆ ਤੇ ਹੋਰ ਵੀ ਬ੍ਰਾਂਡ ਸਾਡੀ ਡਿਸਕਸ ਚੱਲ ਰਹੀ ਹੈ ਤੇ ਬਹੁਤ ਹੀ ਜਲਦੀ ਇਸ ਪ੍ਰੋਜੈਕਟ ਤੇ ਸਾਰੇ ਬ੍ਰਾਂਡ ਸਾਡੇ ਓਪਨ ਹੋ ਜਾਣਗੇ।
ਕੀ ਕਹੋਗੇ ਲੁਧਿਆਣਾ ਵਾਸੀਆਂ ਨੂੰ?
ਮੈਂ ਸਰ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਅਸੀਂ ਇੱਥੇ ਇੱਕ ਪ੍ਰੋਜੈਕਟ ਲੈ ਕੇ ਆਏ ਹਾਂ ਤੇ ਜ਼ਰੂਰ ਇੱਥੇ ਪਹੁੰਚਣ ਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਇੱਕ ਲੋਕ।